ਲਓ ਜੀ, welcome back ਜੀ ਆਇਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਆਪਾਂ ਅੱਜ ਵੀਡੀਓ ਮੈਡਮ ਜੀ ਜਿਹੜਾ ਵੇਖਣ ਜਾ ਰਹੇ ਆ ਨਾ, ਉਹ ਹੈ LOHRI SPECIAL।
ਓ ਲੋਹੜੀ ਵੈਸੇ ਗੁਜ਼ਰ ਗਈ ਮੈਨੂੰ ਲੱਗਦਾ ਨਾ।
ਹੈਂ?
ਗੁਜ਼ਰ ਗਈ ਹੈ ਨਾ?
ਹਾਂਜੀ।
ਹਾਂ, ਇੱਕ ਦੋ ਦਿਨ ਪਹਿਲੇ ਮੈਨੂੰ ਲੱਗਦਾ ਲੋਹੜੀ ਸੀ।
ਤੇ ਚਲੋ ਆਪਾਂ ਵੇਖਨੇ ਆ ਵੀਡੀਓ। ਆਪਣੇ ਕੋਲ ਜਿਹੜਾ ਆਇਆ ਜੀ ਪਿੰਡ ਦਾ ਰੇਡੀਓ, ਇਹਨਾਂ ਦਾ ਵੀਡੀਓ ਹੈ ਜੀ। ਤੇ ਚਲੋ ਪਹਿਲੇ ਆਪਾਂ ਵੇਖ ਲਈਏ, ਫਿਰ ਕਰੀਏ ਸਟਾਰਟ।
ਤੇ ਡੋਰਾਂ ਨਹੀਂ ਰੰਗ ਰਹੇ।
ਵਾਣ ਹੈ, ਵਾਣ ਨੇ ਆਖੀਦਾ।
ਨਹੀਂ ਨਹੀਂ, ਮੈਨੂੰ ਲੱਗਦਾ ਪਤੰਗਬਾਜ਼ੀ ਵਾਸਤੇ ਜਿਵੇਂ ਡੋਰ ਨਹੀਂ ਰੰਗੀ ਦੀ ਅਸੀਂ, ਉਹ ਡੋਰ ਲੱਗ ਰਹੀ।
ਹਾਂ।
ਲੈ ਭਾਊ, ਮੌਫਲੀ ਤੇ ਤੇਰੀ ਇੱਕ ਨੰਬਰ। ਐ ਕਰ, ਇੱਕ ਤੋੜਾ ਫੁੱਲਿਆਂ ਦਾ ਤੇ ਇੱਕ ਹੀ ਮੌਫਲੀਆਂ ਦਾ ਕਰ ਦੇ।
ਡੈਡੀ, ਇੰਨੀ ਮੌਲੀ ਕੀ ਕਰਨੀ ਆ?
ਓਏ ਦਿਨ ਦਿਹਾੜ ਦਾ ਟਾਈਮ ਆ, 100 ਧੀ ਭੈਣ ਆਉਂਦੀ ਲੋਹੜੀ ਮੰਗਣ, ਕੁਝ ਦੇ ਕੇ ਤੋਰਾਂਗੇ।
ਹਾਂ।
ਭਾਜੀ, ਆਪਣੇ ਕੋਲ ਰੇੜੀਆਂ ਵੀ ਬਹੁਤ ਵਧੀਆ ਜੇ ਖਾਲਸ ਗੁੜ ਦੀਆਂ। ਪਾ ਦਈਏ ਵੀ 5 ਕਿਲੋ?
ਪਾ ਦੇ ਪਾ ਦੇ, ਜੋ ਤੇਰਾ ਜੀ ਕਰਦਾ ਪਾ ਦੇ।
ਡੈਡੀ, ਆਪਣੇ ਕਿਹੜਾ ਕਾਕਾ ਜੰਮਿਆ ਵਾ, ਹੱਲੇ ਤੇ ਡੋਰ ਵੀ ਲੈਣੀ ਆ।
ਉਹ ਕੰਜਰ ਦਿਆ, ਤੂੰ ਤੇ ਜੰਮਿਆ ਹੈ, ਤੂੰ ਕਿਹੜਾ ਉੱਤੋਂ ਡਿੱਗਾ ਹੈ?
ਉਹ ਭਾਜੀ, ਡੋਰ ਲੈਣੀ ਆ?
ਆਹੋ।
ਉਹ ਸਾਹਮਣੇ ਡੋਰ ਲੱਗਣ ਡਈ ਜੇ, ਇੱਕ ਨੰਬਰ ਜੇ ਡੋਰ।
ਠੀਕ ਆ ਭਾਊ ਜੀ, ਤੁਸੀਂ ਤੋਲੋ, ਮੈਂ ਮੁੰਡੇ ਨੂੰ ਡੋਰ ਦਵਾ ਦਾਂ। ਚੱਲ ਆ।
ਓ ਚਰਖੀਆਂ।
ਉਹ ਡੈਡੀ, ਆਇਆ ਨਹੀਂ, ਮੈਂ ਤੇ ਚਾਈਨਾ ਲੈਣੀ ਆ।
ਉਹ ਕੰਜਰ ਦਿਆ, ਪੁੱਛ ਤੇ ਲਈਏ, ਕੀ ਪਤਾ ਇਹ ਵੀ ਚਾਈਨਾ ਹੀ ਹੋਵੇ। ਆ ਜਾ।
ਪਾਪਾ, ਡੋਰ ਪੂਰੀ ਖੈਂਚਾਂ ਵਾਲੀ ਲਾਈ।
ਉਹ ਖੈਂਚਾ ਹੀ ਲਾਉਂਗਾ ਪਿਓਆ, ਐਡੇ ਖੈਂਚੇ ਮਾਰਨਾ ਜਿੱਡਾ ਕੁ ਤੇਰਾ ਸਰੀਰ ਆ, ਕਿਤੇ ਆਪ ਨਾ ਖਿੱਚਿਆ ਜਾਈਂ।
ਪਾਪਾ, ਤੂੰ ਮੈਨੂੰ ਜਾਣਦਾ ਨਹੀਂ ਹਲੇ, ਮੇਰੇ ਨਾੜੀ ਜ਼ੋਰ ਆ।
ਬੜਾ ਵੀ ਤੇਰੇ ਨਾਲ ਹੀ ਜ਼ੋਰ ਆ।
ਤੇ ਹੋਰ ਤੇ ਪਾਪਾ, ਦੋ ਗੋਟ ਪੂਰੇ ਲਾਈ।
ਓਏ ਜਵਾਨਾ, ਦੋ ਗੋਟ ਕਹੀ ਯਾਰ, ਦੋ ਗੋਟ ਹੀ ਦਵਾਂਗੇ, ਘਟਦਾ ਨੀ ਵਿੱਚੋਂ ਕਦੀ ਟੋਟਾ। ਡੋਰ ਮੇਰੀ ਤਿੱਖੀ ਬੱਲਿਆ, ਬਹਿ ਜੀ ਨਾ ਵਢਾ ਕੇ ਕਿਤੇ ਪੋਟਾ।
ਹਾਂ।
ਮੇਰੇ ਵੱਜ ਚੱਲੀ। ਓਏ ਆ ਫੜ ਜਾ ਕੇ ਤੇ ਜਾ ਜਾ ਕੇ ਲਾ ਖਿੱਚਾਂ ਖੁੱਚਾਂ।
ਵੈਸੇ ਸਾਡੇ ਤੇ ਮੈਨੂੰ ਲੱਗਦਾ ਇੱਥੇ ਬਸੰਤ ਤੇ ਪਾਬੰਦੀ ਹੈ।
ਨਹੀਂ, ਐਤਕਾਂ ਲੋ ਕੀਤਾ ਸੀ।
ਭਾਊ ਜੀ ਸਤਿ ਸ੍ਰੀ ਅਕਾਲ।
ਹਾਂ, ਤੇ ਉਹ ਕੀਤਾ।
ਆਓ ਜੀ ਆਓ।
ਚਾਈਨਾ?
ਚਾਈਨਾ ਹੀ ਆ।
ਉਹ ਡੈਡੀ, ਆ ਲੱਗਣ ਤੇ ਧਾਗਾ ਡਈ ਆ।
ਜਦੋਂ ਉਹ ਕਹਿਣ ਡਿਆ ਚਾਈਨਾ, ਤੂੰ ਕਾਹਤੋਂ ਭੌਂਕੀ ਜਾਣ ਡਿਆ? ਕਿਉਂ ਭਾਜੀ, ਚਾਈਨਾ ਹੀ ਆ ਨਾ?
ਓਏ ਇੱਕ ਵਾਰੀ ਦੱਸ ਤੇ ਦਿੱਤਾ ਵਾ ਵੀ ਚਾਈਨਾ ਹੀ ਆ।
ਉਹ ਪਾਪਾ, ਝੂਠ ਕਿਉਂ ਮਾਰੀ ਜਾਂਦਿਆਂ, ਡੋਰ ਤੇ ਤੇਰੀ ਧਾਗਾ ਵਾ।
ਉਹ ਪੁੱਤਰਾ, ਡੋਰ ਤੇ ਧਾਗਾ ਹੀ ਆ। ਉਹ ਮੇਰਾ ਨਾਂ ਚਾਈਨਾ ਵਾ, ਚਾਈਨਾ ਡੋਰ ਵਾਲਾ।
ਓਏ ਤੇ ਚਾਈਨਾ ਡੋਰ ਨਹੀਂ ਹੈਗੀ?
ਓ ਜਾ ਭਰਾਵਾ, ਰੱਬ ਰੱਬ ਕਰ। ਓਏ ਆਪ ਤੇ ਤੂੰ ਮਰਨਾ ਹੀ ਮਰਨਾ, ਮੈਨੂੰ ਵੀ ਮਰਾਊਂਗਾ ਗਰੀਬ ਬੰਦੇ ਨੂੰ। ਓਏ ਉਹਦੀ ਫੜ ਪਤਾ ਕਿੰਨੀ ਆ?
ਕੰਜਰ ਦਾ, ਤੂੰ ਮੈਨੂੰ ਪਿਆਉਣੀ ਜੇਲ੍ਹ ਦੀ ਦਾਲ। ਭਾਜੀ, ਚਾਈਨਾ ਡੋਰ ਤੋਂ ਵੀ ਕੋਈ ਪੱਕੀ ਡੋਰ ਨਹੀਂ ਹੈਗੀ?
ਤੇ ਵਾਧੂ ਵਧੀਆ ਡੋਰ ਆ ਆਪਣੇ ਕੋਲ।
ਹਾਂ,
ਆਓ ਤੁਹਾਨੂੰ ਪਿੱਛੇ ਵਿਖਾਉਣੇ ਆ ਡੋਰ।
ਉਹ ਵਿਖਾ ਦੋ, ਮੁੰਡਾ ਖੁਸ਼ ਕਰਦੇ ਆ ਕਰੀ।
ਮੁੰਡਾ ਖੁਸ਼ ਕਰ ਦਿੰਦੇ, ਇਹ ਕਿਹੜੀ ਗੱਲ ਆ।
ਹਾਂ, ਇੱਧਰ ਲਾਈ ਹੋਣੀ ਆ।
ਆਓ ਇੱਧਰ ਆਓ ਆਓ।
ਹਾਂ, ਪੈਸੇ ਆਪਾਂ ਖੁੱਲੇ ਹੀ ਲਾਉਣੇ ਆ, 70 ਰੁਪਈਏ ਮਟਰ ਵੇਚੇ ਆ।
ਪੈਸੇ ਕਿੰਨੇ ਕੁ ਲਾਉਣੇ ਆਪਾਂ? ਉਹ ਮੈਨੂੰ ਮਟਰ ਨਾ ਵੇਚੋ, ਮੈਨੂੰ ਡੋਰ ਦੱਸੋ ਕਿੰਨੀ ਲੈਣੀ ਆ।
ਦੱਸ ਮੁੰਡਿਆ, ਕਿਹੜੀ ਲੈਣੀ ਆ?
ਉਹ ਡੈਡੀ, ਆ ਤੇ ਲੈਣੀ ਨਹੀਂ ਆ, ਪਿੰਡ ਠੋਲੀ ਦੇ ਮੁੰਡੇ ਨੇ ਲਿਆਂਦੀ ਮੋਨੋਫਿਲ, ਅਗਲਿਆਂ ਲਾ ਲਾ ਸੁੱਟਣੀਆਂ ਸ਼ਰੀਕੇ ਚ ਕਰਾਈ ਬੇਇੱਜ਼ਤੀ ਫਿਰ।
ਆਹਾ, ਮੁੱਛ ਦਾ ਸਵਾਲ ਆ।
ਭਾਊ ਜੀ, ਕਰੋ ਹਾਂ ਚਾਈਨਾ ਡੋਰ ਦਾ ਗੱਟੂ ਪੈਦਾ।
ਉਹ ਮੈਂ ਕਿੱਥੋਂ ਪੈਦਾ ਕਰਦਾ ਚਾਈਨਾ ਡੋਰ ਦਾ ਗੱਟੂ, ਮੇਰੇ ਕੋਲ ਚਾਈਨਾ ਦਾ ਵੀਜ਼ਾ ਵੀ ਨਹੀਂ ਹੈਗਾ।
ਤੁਹਾਨੂੰ ਕਿੰਨੇ ਵੀਜ਼ਾ ਦੇਣਾ ਸੀ? ਜਿੱਦਾਂ ਤੁਹਾਡਾ ਮੂੰਹ, ਤੁਹਾਡੇ ਕੋਲ ਪਾਸਪੋਰਟ ਵੀ ਨਹੀਂ ਹੋਣਾ।
ਉਹ ਜਿਹੋ ਜਿਹੇ ਮੂੰਹ ਨਾਲ ਤੂੰ ਪਾਸਪੋਰਟ ਕਹਿਣਾ, ਤੈਨੂੰ ਤੇ ਘਰੇ ਹੀ ਦੇ ਕੇ ਗਏ ਹੋਣੇ ਆ, ਪਾਸਪੋਰਟ ਨਹੀਂ ਹੋਣਾ। ਉਹ ਚਲੋ ਗਾ, ਦੱਸੋ ਕਿੰਨੀ ਲੈਣੀ ਆ ਡੋਰ?
ਦੇ ਦੋ ਹਾਂ ਦੋ ਕੁ ਗਜ।
ਤਲਾਵਾਂ ਪਾਉਣ ਨੂੰ ਖੜਨੀ ਆ?
ਹੈ।
ਉਹ ਡੈਡੀਆ ਗੋਟ ਹੁੰਦੀ ਓ।
ਚਲੋ ਦੇ ਦੋ, ਦੋ ਗੋਟ ਦੇ ਦੋ।
ਤੇ ਕੋਈ ਨਹੀਂ, ਦੋ ਗੋਟਾਂ ਦੇ ਦੇਣੇ, ਇਹ ਕਿਹੜੀ ਗੱਲ ਆ?
ਇਹ ਦੋ ਗੋਟ ਵੈਸੇ ਕਿੰਨੀ ਕੁ ਹੁੰਦੀ ਆ?
ਓਏ ਅਸੀਂ ਕਿਹੜਾ ਮਿਣੀ ਆ ਕਦੀ, ਵਾਧੂ ਹੁੰਦੀ ਆ ਦੋ ਗੋਟਾਂ।
ਜੇ ਇੱਥੋਂ ਗੁੱਡੀ ਡਾਈਏ ਤਾਂ ਜੰਡਿਆਲੇ ਚੱਲ ਜੂਗੀ।
ਉਹ ਤੂੰ ਗੁੱਡੀ ਜੰਡਿਆਲੇ ਜਾ ਕੇ ਡਾਲਾ, ਐਡੀ ਮੁਸ਼ੱਕਤ ਕਿਉਂ ਕਰਨ ਡਿਆ ਵੀ ਇੱਥੋਂ ਜੰਡਿਆਲੇ ਕੀ ਆ ਜੰਡਿਆਲੇ ਤੇਰਾ?
ਉਹ ਨਹੀਂ ਨਹੀਂ, ਉੱਥੇ ਇਹਦੀ ਮਾਸੀ ਆ, ਮੇਰੀ ਫੈਨ ਆ ਨਾ।
ਤੂੰ ਤੇ ਸਕਿੱਟਾਂ ਕਰਦਾ ਨਾ ਵੀ ਤੇਰੀ ਫੈਨ ਆ ਦੀ ਮਾਸੀ। ਉਹ ਦੱਸੋ ਗਾ ਕਿੰਨੀ ਲੈਣੀ ਆ
ਲੈਣੀ ਪੁੱਤ, ਵੇਖ ਕਰ ਪਸੰਦ।
ਉਹ ਡੈਡੀਆ ਆ ਤੇ ਲੈਣੀ ਨਹੀਂ ਆ,
ਤੇ ਕੀ ਲੈਣਾ ਵਾ ਫੇਰ ਇਹਨੇ?
ਮੈਂ ਲੈਣੀ ਚਾਈਨਾ।
ਉਹ ਇੱਧਰ ਆ, ਤੈਨੂੰ ਦੱਸਾਂ, ਚਾਈਨਾ ਲੈਣੀ ਆ। ਜਵਾਨਾ, ਚਾਈਨਾ ਡੋਰ ਦਾ ਕੋਈ ਫਾਇਦਾ? ਉਹ ਪੰਛੀ ਇਹਨੇ ਨਹੀਂ ਕੋਈ ਉੱਡਣ ਦਿੱਤਾ, ਉਹ ਲੋਕਾਂ ਦੇ ਗਲਾਂ 'ਚ ਫਿਰਨ ਡਈ ਭਾਊ ਜੀ, ਦੁਨੀਆ ਮਰਨ ਡਈ। ਇਹਦੇ ਡੋਰ ਹੀ ਬੜੀ ਮਾੜੀ ਆ।
ਹਾਂ
ਉਹ ਇਹਦੀ ਸਜ਼ਾ ਪਤਾ ਕਿੰਨੀ ਆ ਜੇ ਬੰਦੇ ਕੋਲ ਫੜੀ ਜਾਵੇ ਤੇ?
ਆਹਾ
ਆਹ ਵੇਖੋ ਡੋਰ, ਤੁਹਾਨੂੰ ਮੈਂ ਵਿਖਾਵਾਂ। ਆਹ ਵੇਖ ਓਏ, ਆਹ ਵਾ 12 ਤਾਰੀ ਡੋਰ, ਇਹਦੇ ਨਾਲ ਦੀ ਡੋਰ ਨਹੀਂ ਹੈਗੀ ਕੋਈ ਵੀ।
ਆਹਾ, ਉਹ ਵੇਖ ਪਸੰਦ ਹੀ ਵੇਖ ਲਾ। ਭਾਜੀ ਮੁੰਡਾ ਖੁਸ਼ ਜਿਹਾ ਨਹੀਂ ਲੱਗਦਾ, ਕੋਈ ਹੋਰ ਵਿਖਾ ਦੋ।
ਕੋਈ ਨਹੀਂ, ਹੋਰ ਵਿਖਾ ਦਿੰਨੇ ਆ। ਓਏ ਆਹ ਡੋਰ ਵੇਖੋ, ਆਹ ਜੇ ਬਲੇਟਾ ਡੋਰ।
ਆਹਾ, ਆ ਬਲੇਟਾ ਤੇ ਕੋਈ ਲੱਗਾ ਨਹੀਂ ਆ,
ਹਾਂ ਵੇਖੋ ਇੱਧਰ। ਉਹ ਭਰਾਵਾ, ਇਹਦਾ ਨਾਂ ਬਲੇਟਾ ਡੋਰ ਆ, ਇਹਨੂੰ ਬਲੇਟੇ ਥੋੜਾ ਲਾ ਦੇਣੇ ਹੁਣ।
ਜਰਦੇ ਰੰਗੀ ਜੀ ਨਹੀਂ ਹੈਗੀ।
ਉਹ ਤੂੰ ਗੁੱਡੀ ਡਾਉਣੀ ਆ ਕਿ ਡੋਰ ਖਾਣੀ ਆ? ਜਰਦੇ ਰੰਗੀ ਨਹੀਂ ਹੈਗੀ। ਆਹ ਲੈ ਲਓ, ਆਹ ਗੁੜ ਰੰਗੀ ਹੈਗੀ ਆ ਫਿਰ।
ਤੇ ਜੇ ਇਹਨੂੰ ਚੱਟੀਏ ਤਾਂ ਗੁੜ ਦਾ ਸਵਾਦ ਆਊਗਾ।
ਉਹ ਭਰਾਵਾ, ਅਸੀਂ ਤੇ ਕਦੀ ਚੱਟੀ ਨਹੀਂ ਆ, ਤੂੰ ਚੱਟ ਕੇ ਵੇਖ ਲਈ।
ਵੈਸੇ ਇਹ ਚੱਟ ਲਈਦੀ ਆ।
ਉਹ ਮੈਨੂੰ ਇਹਦਾ 450 ਤੇ ਮੇਰੇ ਨੂੰ ਭਾਵੇਂ ਖਾਂਦਾ ਰਹੀ, ਚੱਟ ਲਈਦੀ ਆ। ਓਏ ਨਿਊਡਲ ਥੋੜਾ ਬੜੇ ਖਾਣੇ ਆ। ਡੋਰ ਦੱਸ ਓਏ ਜਵਾਨਾ ਕਿਹੜੀ ਪਸੰਦ ਆ ਤੈਨੂੰ? ਆਹ ਵੇਖ ਲਾ।
ਓਏ ਆ ਵੇਖ ਲਾ, ਆ ਪਸੰਦ ਹੀ ਵਧੀਆ ਅਸਰ ਤੇ ਹੀ। ਹਾਂ ਖੁਸ਼ ਹੋ ਗਿਆ ਈ। ਓ ਜਾ ਤੇ ਉਹਦੇ ਸਿਰ ਤੇ ਲੈ ਨੀ ਯਾਰੇ, ਡਾ ਗੁੱਡੀ ਡਾ, ਜਾ ਗੁੱਡੀ ਡਾ।
ਉਹ ਭਰਾਵਾ ਬੱਸ ਵੀ ਕਰ, ਉਹ ਜਵਾਨ ਧੀ ਪੁੱਤ ਆ, ਉਹ ਕਿਸੇ ਦੀ ਲਾਗੋਂ ਬੰਨਿਓ ਗੁੱਡੀ ਡਾ ਗਿਆ ਨਾ ਤੇ ਮੂੰਹ ਚੁੱਕ ਚੁੱਕ ਵੇਂਹਦਾ ਫਿਰੇਗਾ ਹੀ।
ਏਦਾਂ ਕਿੱਦਾਂ ਡਾ ਜੂਗਾ, ਮੈਂ ਉਹਦੀਆਂ ਲੱਤਾਂ ਨਾ ਵੜ ਦੂੰਗਾ। ਬੁੱਗੇ ਇਹ ਗੁੱਡੀ ਨੀ ਡਾਉਣੀ, ਉਹ ਡਾਉਣੀ ਆ ਵਧਾਉਣ ਵਾਲੀ।
ਵਧਾਉਣ ਵਾਲੀ।
ਹਾਂ
ਭਾਊ ਜੀ ਭਾਰ ਕਿੰਨਾ ਕੁ ਚੁੱਕ ਲੂਗੀ ਇਹ?
ਉਹ ਤੂੰ ਗੁੱਡੀ ਡਾਉਣੀ ਆ ਕਿ ਪੀਂਘ ਪਾਉਣੀ ਆ?
ਗੁੱਡੀ ਵਾਂਗ ਅੱਜ ਮੈਨੂੰ ਸੱਜਣਾ।
ਉਹ ਮੈਨੂੰ ਤੇ ਤੇਰੇ ਮੁੰਡੇ ਦੀ ਸਮਝ ਨਹੀਂ ਆਉਂਦੀ, ਇਹ ਕਿੱਦਾਂ ਦਾ ਨਚਾਵਾ ਜਿਹਾ।
ਉਹ ਨਹੀਂ ਨਹੀਂ, ਨਚਵਾਨੀ ਆ, ਓਦਾਂ ਹੀ ਲਾਡਲਾ ਵਾ। ਤੁਹਾਨੂੰ ਦੱਸਿਆ ਨਾ 70 ਰੁਪਈਏ ਮਟਰ ਵੇਚੇ ਆ।
ਉਹ ਭਰਾਵਾ, ਮਟਰਾਂ ਵਾਲੀ ਪੈਲੀ ਚੋਂ ਬਾਹਰ ਵੀ ਆਇਆ ਜੇ 70 ਰੁਪਈਏ ਵੇਚ ਲਿਆ ਤੇ ਕਿਤੇ ਕਿਤੇ 17 ਵੀ ਹੋ ਜਾਂਦੇ ਹੁੰਦੇ ਆ।
ਉਹ ਨਹੀਂ ਨਹੀਂ ਭਾਊ ਜੀ, ਮੈਂ ਕਿਹਾ ਡੋਰ ਪੱਕੀ ਦਿਓ, ਕੋਈ ਲਾਮਾ ਨਾ ਹੋਵੇ।
ਓਏ ਲਾਮਾ ਨੀ ਡੋਰ ਦਾ ਕੋਈ ਵੀ ਆਉਂਦਾ ਆ।
ਹਾਂ
ਸੁਲਤਾਨਵਿੰਡ ਨਹਿਰਾਂ ਤੇ ਅਸੀਂ ਅੱਜ ਦਾ ਕੰਮ ਨਹੀਂ ਕਰਨ ਦਾ। ਮੇਰਾ ਨਾਂ ਚੈਨਾ ਵਾ ਤੇ ਮੇਰੇ ਭਰਾ ਦਾ ਨਾਂ ਰਾਮ ਸਿੰਘ ਆ। ਇੱਥੇ ਜਦੋਂ ਮਰਜ਼ੀ ਆ ਜਾਓ, ਡੋਰ ਤੁਹਾਨੂੰ ਇੱਕ ਨੰਬਰ ਮਿਲੂਗੀ।
ਨਹੀਂ ਨਹੀਂ, ਸਹੀ ਆ ਭਾਊ ਜੀ, ਠੀਕ ਆ।
ਡੈਡੀਆ ਫੜ ਕੇ ਸੀਰੇ ਤੇ ਲਾ ਕੇ ਵੇਖੀਏ।
ਲੈ ਬਈ ਕਸੀਰੇ ਲਾ ਕੇ ਵੇਖ ਲੈਨੇ ਆ।
ਲਾ ਕੇ ਵੇਖ ਲਓ।
ਆ ਹਜੇ ਰੱਖ ਲੈ ਭਾਊ ਜੀ, ਇਹ ਤੇ ਕੱਚੀ ਆ।
ਇਹ ਕਸਮ ਹੈ।
ਉਹ ਭਰਾਵਾ ਪੇਚੇ ਲਾਓਗੇ ਤੇ ਫੇਰ ਡੋਰ ਦਾ ਪਤਾ ਲੱਗੂਗਾ। ਉਹ ਕਸੀਰੇ ਨਾਲ ਥੋੜਾ ਪਤਾ ਲੱਗਦਾ ਹੁੰਦਾ। ਮੈਨੂੰ ਲੱਗਦਾ ਤੁਸੀਂ ਕਸੀਰੇ ਵਾਲੇ ਜੇ।
ਉਹ ਨਹੀਂ ਨਹੀਂ,
ਉਹ ਡੋਰ ਪਸੰਦ ਕਰ ਲਾ, ਨਹੀਂ ਤੇ ਕਸੀਰੇ ਕਢਾ ਦੇਣੇ ਤੇਰੇ।
ਉਹ ਨਹੀਂ ਨਹੀਂ ਭਾਊ ਜੀ, ਉਹ ਨਹੀਂ ਗੱਲ, ਇਹ ਮੂੰਹ ਹੋਰ ਤਰ੍ਹਾਂ ਦਾ ਕਰਦਾ ਵਾ। ਤੁਸੀਂ ਆ ਡੰਡਿਆਂ ਜਿਹਾ ਤੋਂ ਵਿਖਾ ਦਿਓ। ਹਾਂ
ਉਹ ਭਰਾਵਾ ਉੱਥੇ ਵੀ ਇਹੋ ਹੀ ਆ, ਨਾਲੇ ਡੰਡੇ ਨਹੀਂ ਆ, ਇਹ ਥੰਮੀ ਆ।
ਹੈਂ ਥੰਮੀ? ਇਹ ਭਾਜੀ ਕਿਤੇ ਉਹੀ ਥੰਮੀ ਤੇ ਨਹੀਂ ਆ? ਅੰਨਾ ਮਾਰੇ ਅੰਨੀ ਨੂੰ ਤਾਂ ਕਿੱਥੋਂ ਵਜੇ ਥੰਮੀ ਨੂੰ।
ਆਜੋ ਤੁਹਾਡਾ ਘਸੁੰਨ ਮਰਾ ਕੇ ਵੇਖ ਲੈਨੇ ਆ। ਆਇਆ ਓਏ, ਉੱਥੋਂ ਪਸੰਦ ਕਰਾ ਦੇਣੇ ਤੈਨੂੰ ਜੇ ਨਹੀਂ ਤੈਨੂੰ ਪਸੰਦ ਆਉਂਦੀ ਤੇ।
ਮੈਨੂੰ ਲੱਗਦਾ ਇਹਨੂੰ ਇਹੋ ਹੀ ਪਸੰਦ ਆਉਣੀ ਆ। ਹਾਂ, ਖੁਸ਼ ਹੁੰਦਾ ਵੇਖ ਕੇ।
ਓਏ ਡੋਰ ਸਾਰੀ 12 ਤਾਰੀ ਆ, ਇਹ ਵਧੀਆ ਡੋਰ ਆ, ਇਹੋ ਜੀ ਡੋਰ ਨਹੀਂ ਲੱਭਣੀ ਤੁਹਾਨੂੰ। ਓਏ ਚੈਨਾ ਮੁੰਡੇ ਚੈਨਾ ਦੇ ਮਗਰ ਪਏ ਆ।
ਆ ਚਾਈਨਾ ਤੇ ਜ਼ਿਆਦਾ ਸ਼ੌਕੀਨ ਹੋ ਗਏ ਆ ਨਾ ਲੋਕ।
ਉਹ ਚਾਈਨਾ ਡੋਰ ਕੱਖ ਵੀ ਨਹੀਂ ਆ, ਇਹਦੇ ਸਾਹਮਣੇ ਕੁਝ ਵੀ ਨਹੀਂ ਆ ਚਾਈਨਾ ਡੋਰ।
ਹਾਂ
ਓਏ ਡੋਰ ਕਿਸੇ ਦਾ ਨੁਕਸਾਨ ਥੋੜਾ ਕਰਦੀ ਆ। ਉਹ ਦਿਨ ਦਿਹਾੜ ਦਾ ਟਾਈਮ ਆ, 2 ਮਿੰਟ ਗੁੱਡੀ ਡਾਉਣੀ ਆ, ਬੰਦਾ ਡਾ ਕੇ ਗੁੱਡੀ ਤੇ ਵਿਹਲਾ।
ਅੱਛਾ ਜੀ। ਹਾਂ ਭਾਜੀ, ਆਪਾਂ ਨੂੰ ਡੋਰ ਚਾਹੀਦੀ ਇੱਕ ਨੰਬਰ, ਆਪਣੀ ਆ ਪਿੰਡ ਚ ਸ਼ਰੀਕੇ ਬਾਜੀ, ਇਹ ਨਾ ਹੋਵੇ ਸ਼ਰੀਕ ਗੁੱਡੀਆਂ ਵੜ ਵੜ ਸੁੱਟੀ ਜਾਣ, ਆਪਣੀ ਵੀ ਮੁੱਛ ਦਾ ਸਵਾਲ ਆ।
ਉਹ ਭਰਾਵਾ ਤੁਹਾਡਾ ਹਰ ਇੱਕ ਗੱਲ 'ਚ ਮੁਸ਼ਰਾ ਸਵਾਲ ਹੋ ਜਾਂਦਾ। ਉਹ ਦਿਨ ਦਿਹਾੜ ਦਾ ਟਾਈਮ ਆ, ਰਲ ਮਿਲ ਕੇ ਮਨਾਓ। ਓਏ ਅੱਗੇ ਨਿੱਕੇ ਨਿੱਕੇ ਝਗੜਿਆਂ ਕਰਕੇ ਤੇ ਆਪਣੀ ਕੌਮ ਪਿੱਛੇ ਜਾਣ ਡਈ ਆ। ਦਿਨ ਦਿਹਾੜ ਦਾ ਟਾਈਮ ਆ, ਸ਼ਰੀਕੇਬਾਜ਼ੀ ਨਹੀਂ ਚੰਗੀ ਹੁੰਦੀ, ਸ਼ਰੀਕੇਬਾਜ਼ੀ ਨਾ ਕਰੋ।
ਚਲੋ ਨਹੀਂ ਕਰਦੇ ਸ਼ਰੀਕੇ ਬਾਜੀ, ਪਰ ਸਾਨੂੰ ਤੇ ਖੁਸ਼ ਕਰੋ ਨਾ। ਤੇ ਮੈਂ ਖੁਸ਼ ਹੋਣ ਡਿਆ ਨਾ ਮੇਰਾ ਮੁੰਡਾ ਖੁਸ਼ ਹੋਣ ਡਿਆ।
ਤੁਹਾਨੂੰ ਕਿੱਦਾਂ ਖੁਸ਼ ਕਰਾਂ ਹੁਣ, ਤੁਹਾਡੇ ਕੁੱਤ ਕਧਾਰੀਆਂ ਨਾ ਕੱਢਾਂ ਮੈਂ, ਡੋਰ ਵਿਖਾਉਣ ਤੇ ਡਿਆ ਵਾ। ਆ ਵੇਖ ਓਏ, ਆ ਕਿੱਡੀ ਵਧੀਆ ਡੋਰ ਆ, ਆ 12 ਤਾਰੀ ਡੋਰ ਆ ਭਾਜੀ।
ਹਾਂ ਭਾਜੀ, ਜਿਆਦਾ 12 ਧਾਰੀ 12 ਧਾਰੀ ਨਾ ਕਹੋ, ਮੁੰਡਾ ਗੁੱਸਾ ਕਰਨ ਡਿਆ ਵਾ।
ਕਿਉਂ ਇਹ ਕਿਉਂ ਗੁੱਸਾ ਕਰਦਾ ਵਾ?
ਉਹ ਪਿੰਡ 'ਚ ਇਹਦੀ ਮੰਮੀ ਨੂੰ 12 ਤਾਲੀ ਆਂਦੇ ਆ ਨਾ, ਥੋੜੀ ਗਰਮ ਸੁਭਾਅ ਦੀ ਆ।
ਤੇ ਤੇਰੇ ਸੁਭਾਅ ਨੂੰ ਕੀ ਹੋਇਆ?
ਮੈਂ ਠੰਡਾ ਹੀ ਆ, ਉਹੀ ਗਰਮ ਆ।
ਉਹ ਜੇ ਤੂੰ ਠੰਡਾ ਵਾ ਤੇ ਉਹਨੂੰ ਲੈ ਕੇ ਆਉਣਾ ਸੀ, ਜੇ ਉਹਨੇ ਪਸੰਦ ਕਰਨੀ ਸੀ ਤੇ। ਆ ਵੇਖ 12 ਤਾਲੀ ਦੇ ਮੁੰਡਿਆ।
ਓਏ
ਹਾਂ
ਉਹ ਨਹੀਂ 12 ਤਾਰੀ ਆ ਮੁੰਡਿਆ, ਵੇਖ ਵੇਖ ਆਹ ਲੱਛੇ ਜੋ ਵੇਖ ਲਾ, ਆਹ ਲੱਛਾ ਵਧੀਆ ਹੀ
12।
ਓਏ ਆ ਮੈਨੂੰ ਜ਼ਿਆਦਾ ਵਧੀਆ ਲੱਗਣ ਡਈ ਓ।
ਹੈਂ, ਨਾਲੇ ਰੰਗ ਵੀ ਜਰਦਾ ਵਾ।
ਹਾਂ
ਆ ਖਲੋ ਜਾ, ਇਹ ਕੀ ਬਾਂਡਾ ਤੁਹਾਡਾ? ਆ ਹਿੱਲਿਓ ਨਾ, ਮੈਂ ਪਾਸੇ ਸੇਕ ਦਿੰਦਾ ਨਾ ਜਿਹੜਾ ਹਿੱਲੇ।
ਉਹ ਤੂੰ ਰੋੜਾ ਵਾ ਵੀ ਤੂੰ ਪਾਸੇ ਸੇਕ ਦੇਣਾ ਨਾ ਵਾ।
ਕੋਈ ਨਹੀਂ, ਲੱਗ ਜਾਂਦਾ ਪਤਾ। ਆ ਤਲਾਸ਼ੀ ਕਰਾਓ ਮਾੜੀ ਜੀ।
ਕਿਹੜਾ ਤੂੰ ਤਲਾਸ਼ੀ ਵਾਲਾ?
ਪੰਜਾਬ ਪੁਲਿਸ ਦਾ ਨਾਂ ਸੁਣਿਆ?
ਸੁਣਿਆ ਵਾ।
ਬਸ ਉੱਥੋਂ ਹੀ ਆਵਾਂ ਫਿਰ।
ਓ ਜਾ, ਅੱਧੀ ਕੁ ਵਰਦੀ ਪਾ ਕੇ ਤਾਂ ਮੈਂ ਪੰਜਾਬ ਪੁਲਿਸ ਪਾਉ, ਡਰੀ ਨਾ ਏਦਾਂ ਤਾਂ ਫਿਰ ਮੈਂ ਵੀ ਪੰਜਾਬ ਪੁਲਿਸ 'ਚ ਆ।
ਉਹ ਮੈਂ CID ਤੋਂ ਆ, ਇੱਕ ਫੋਨ ਕੀਤਾ ਤੇ ਗੱਡੀਆਂ ਟੂੰ ਟੂੰ ਕਰਦੀਆਂ ਆਉਣਗੀਆਂ। ਆ ਤੂੰ ਚਾਈਨਾ ਡੋਰ ਲਾਦਾ ਫਿਰਦਾ ਨਾ, ਕੋਈ ਨਹੀਂ ਪੁੱਤ, ਤੈਨੂੰ ਤੇ ਮੈਂ ਲਵਾਉਣਾ ਚਾਈਨਾ ਡੋਰ। ਆ ਕੀ ਆ? ਇਹਦਾ ਮੌਫਲੀਆਂ ਵਾ, ਇਹ ਤਾਂ ਉਦਾਂ ਠੰਡ 'ਚ ਚੰਗੀਆਂ ਹੁੰਦੀਆਂ। ਲੈ ਫੜਾ ਇੱਧਰ ਆ, ਕਰਾ ਤਲਾਸ਼ੀ ਆਪਣੀ।
ਕਿਉਂ, ਮੇਰੀ ਕਾਹਦੀ ਤਲਾਸ਼ੀ?
ਕਿਉਂ?
ਨਾ ਇਹ ਮੇਰਾ ਕੇਬਾ ਬੰਨੀ ਆ ਮੈਂ ਚਾਦਰ, ਇਹਦਾ ਨਹੀਂ ਕੋਈ ਜੇਬਾ।
ਉਹ ਬੱਸ ਕਰ ਜਾ ਬਾਬੇ ਨਜਮੀ ਦਿਆ ਮੁੰਡਿਆ, ਉਹ ਸੱਚੀ ਪੁਲਿਸ ਵਾਲਾ ਹੀ।
ਹੈ ਸੱਚੀ ਪੁਲਿਸ ਵਾਲਾ ਵਾ?
ਆਹੋ।
ਤੇ ਕੋਈ ਗੱਲ ਨਹੀਂ, ਬੰਦੇ ਨੂੰ ਭੁਲੇਖਾ ਪੈ ਹੀ ਜਾਂਦਾ ਵਾ।
ਕੋਈ ਨਹੀਂ, ਤੇਰੇ ਤੇ ਭੁਲੇਖੇ ਮੈਂ ਕਰਦਾ ਵਾਂ। ਆ ਪਾਉ, ਤੂੰ ਹੀ ਕਰਾ ਆਪਣੀ ਤਲਾਸ਼ੀ।
ਉਹ ਭਰਾਵਾ ਮੈਂ ਵੀ ਚਾਦਰ ਹੀ ਲਾਈ ਆ, ਮੈਂ ਕਿਹੜਾ ਕੋਟ ਪੈਂਟ ਪਾਇਆ ਵਾ।
ਆ ਤੂੰ ਡੋਰ ਵਾਲਾ ਵਾ?
ਨਹੀਂ, ਮੈਂ ਚਾਈਨਾ ਡੋਰ ਵਾਲਾ ਵਾਂ।
ਚਾਈਨਾ ਡੋਰ ਵਾਲਾ? ਚਾਈਨਾ ਡੋਰ ਵਾਲਾ ਵਾ?
ਉਹ ਨਹੀਂ ਉਹ ਭਰਾਵਾ, ਮੇਰਾ ਨਾਂ ਚਾਈਨਾ ਵਾ, ਚਾਈਨਾ ਡੋਰ ਵਾਲਾ।
ਚੱਲ ਫਿਰ ਤੂੰ ਵੀ ਆਪਣੇ ਸਮਾਨ ਦੀ ਕਰਾ ਤਲਾਸ਼ੀ।
ਕੋਈ ਨਹੀਂ ਤਲਾਸ਼ੀ ਕਰਾ ਦਿੰਨੇ ਆ, ਅਸੀਂ ਕਿਹੜਾ ਚੋਰ ਚੱਕੇ ਆ।
ਉਹ ਤੁਹਾਨੂੰ ਪਤਾ ਚਾਈਨਾ ਡੋਰ ਨੇ ਕਿੰਨਾ ਨੁਕਸਾਨ ਕਰਤਾ ਲੋਕਾਂ ਦਾ, ਤੇ ਤੂੰ ਨਾ ਹੀ ਚਾਈਨਾ ਰੱਖ ਕੇ ਬਹਿ ਗਿਆ।
ਉਹ ਭਰਾਵਾ ਮੇਰਾ ਵੀ ਨੁਕਸਾਨ ਕੀਤਾ ਹੀ ਆ ਚਾਈਨਾ ਨੇ, ਮੈਨੂੰ ਕਿਹੜਾ ਤਾਰਿਆ ਵਾ।
ਉਹ ਕਿੱਦਾਂ?
ਭਾਊ ਜੀ, ਆ 15 ਸਾਲ ਲਾਏ ਮੈਂ 2 ਰੁਪਈਏ ਦਿਹਾੜੀ ਤੇ ਕੰਮ ਸਿੱਖਿਆ। ਆ ਜਿੱਦਾਂ ਹੀ ਮੈਂ ਕੰਮ ਸਿੱਖਿਆ, ਨਾਲ ਹੀ ਚਾਈਨਾ ਡੋਰ ਚੱਲ ਪਈ। ਭਾਜੀ, 15 ਸਾਲ ਰਕਸ਼ਾ ਚਲਾ ਕੇ ਟਾਈਮ ਪਾਸ ਕੀਤਾ ਮੈਂ।
ਹਾਂ ਭਾਜੀ, ਤੁਹਾਡੀ ਸਿਹਤ ਵੇਖ ਕੇ ਨੀ ਲੱਗਦਾ ਤੁਸੀਂ 15 ਸਾਲ ਰਕਸ਼ਾ ਚਲਾਇਆ ਵਾ।
ਉਹ ਭਰਾਵਾ, ਰਕਸ਼ਾ ਬੈਟਰੀ ਵਾਲਾ ਸੀ, ਐਡਾ ਨੂੰ ਚਾਦਰ ਆ। ਕਰ ਭਰਾਵਾ ਤਲਾਸ਼ੀ।
ਹਾਂ, ਕਰਾਓ।
ਠੀਕ ਆ ਭਾਊ ਜੀ, ਤੁਸੀਂ ਕਰਾਓ ਤਲਾਸ਼ੀ, ਅਸੀਂ ਫਿਰ ਡੋਰ ਅੱਗੇ ਲੈ ਲਾਂਗੇ।
ਉਹ ਤੁਸੀਂ ਕਿੱਧਰ ਬੰਦੇ ਦੇ ਪੁੱਤਾਂ ਨੂੰ ਇੱਥੇ ਖਲੋ ਜਾਓ, ਤੁਹਾਨੂੰ ਤੇ ਕੋਈ ਨਹੀਂ, ਹੁਣ ਡੋਰ ਦੇ ਕੇ ਭੇਜਦਾ ਵਾਂ। ਆ ਤਲਾਸ਼ੀ ਕਰਾਓ ਮਾੜੀ ਜੀ ਆਪਣੀ।
ਆ ਵੇਖ ਲੈ ਭਰਾਵਾ, ਕਰ ਲਾ ਤਲਾਸ਼ੀ। ਆ ਵੇਖੋ, ਆ ਧਾਗੇ ਵਾਲੀ ਡੋਰ ਆ, ਆ 12 ਤਾਰੀ ਡੋਰ ਆ, ਵਧੀਆ।
ਹਾਂ, 50 ਤੇ ਮੈਨੂੰ ਚਾਈਨਾ ਲੱਗੀ ਆਂਡੀ ਆ।
ਉਹ ਭਰਾਵਾ, ਅੱਖਾਂ ਨਾਲ ਵੇਖ, ਇਹ ਧਾਗੇ ਵਾਲੀ ਡੋਰ ਆ, 12 ਤਾਰੀ ਡੋਰ ਆ, ਇਹ ਵਧੀਆ।
ਭਾਜੀ, ਤੁਹਾਨੂੰ ਕਿੰਨੀ ਵਾਰੀ ਕਿਹਾ 12 ਧਾਰੀ ਨਾ ਕਹੋ, ਮੁੰਡਾ ਗੁੱਸਾ ਕਰਦਾ ਵਾ।
ਉਹ ਮੁੰਡਾ ਤੇ ਗੁੱਸਾ ਕਰ ਨਹੀਂ ਡਿਆ, ਮੈਨੂੰ ਲੱਗਦਾ ਤੈਨੂੰ ਗੁੱਸਾ ਲੱਗਣ ਡਿਆ ਵਾ। ਖਲੋਇਆ ਚੁੱਪ ਕਰਕੇ, ਆ ਵੇਖ।
ਆਹੋ,
ਉਹ ਭਾਊ, ਡੋਰ ਤੇ ਤੇਰੀ ਠੀਕ ਆ, ਪਰ ਸਾਨੂੰ ਸੂਹ ਮਿਲੀ ਸੀ ਕਿ ਸੁਲਤਾਨਵਿੰਡ ਨਹਿਰਾਂ ਤੇ ਡੋਰ ਵਿਕਣ ਡਈ ਆ ਚਾਈਨਾ।
ਉਹ ਭਰਾਵਾ, ਨਹਿਰਾਂ ਤੇ ਅਸੀਂ ਬਣਾ ਕੇ ਡੋਰ ਵੇਚਣ ਡਏ ਆ, ਇੱਥੇ ਕਦੋਂ ਵਿਕਣ ਡਈ ਆ? ਆ ਭਾਊ ਜੀ, ਜਿਹੜੇ ਬੰਦੇ ਡੋਰ ਵੇਚਦੇ ਆ ਨਾ ਚਾਈਨਾ, ਉਹਨਾਂ ਨੂੰ ਇਹ ਫੜਦੇ ਨਹੀਂ ਆ ਤੇ ਮਾੜੇ ਬੰਦਿਆਂ ਨੂੰ ਤੰਗ ਕਰਦੇ ਆ।
ਸਹੀ।
ਫੜਦੇ ਆ, ਫੜਦੇ ਕਿਉਂ ਨਹੀਂ ਆ? ਸਭ ਪਤਾ ਸਾਨੂੰ ਚਾਈਨਾ ਡੋਰ ਕਿੱਥੇ ਵਿਕਦੀ।
ਭਾਜੀ, ਤੁਹਾਨੂੰ ਪਤਾ ਕਿੱਥੇ ਚਾਈਨਾ ਡੋਰ ਵਿਕਦੀ ਆ?
ਆਹ ਪਤਾ ਵਾ।
ਕਿੱਥੇ ਵਿਕਦੀ ਦੱਸੋ? ਹਾਂ, ਉਹ ਮੁੰਡਾ ਨਹੀਂ ਖੁਸ਼ ਹੋਣ ਡਿਆ, ਇਹਨੂੰ ਖੁਸ਼ ਕਰਨਾ ਵਾ।
ਕਿਉਂ, ਤੂੰ ਕੀ ਲੈਣਾ? ਉਹ ਕੋਈ ਨਹੀਂ, ਤੁਹਾਨੂੰ ਤੇ ਮੈਂ ਖੁਸ਼ ਕਰਦਾ ਵਾਂ। ਉਹ ਤੁਹਾਨੂੰ ਪਤਾ ਡੀਸੀ ਸਾਹਿਬ ਦੇ ਕਿੰਨੇ ਸਖਤ ਹੁਕਮ ਆ? ਉਹ ਕਹਿੰਦਾ ਕਿ ਸ਼ਹਿਰ ਦੇ ਵਿੱਚ ਚਾਈਨਾ ਡੋਰ ਨਹੀਂ ਵਿਕਣ ਦੇਣੀ, ਤੇ ਜਿਹੜਾ ਗੁੱਡੀ ਵੀ ਉਡਾਉਂਦਾ ਫੜਿਆ ਗਿਆ ਨਾ, ਉਹਨੂੰ 3 ਸਾਲ ਦੀ ਸਜ਼ਾ ਵਾ।
ਉਹ ਡੀਸੀ ਸਾਹਿਬ ਦੇ ਹੁਕਮ ਤੇ ਹੈਗੇ ਆ, ਪਰ ਜਦੋਂ ਟਰੱਕਾਂ ਦੇ ਟਰੱਕ ਭਰ ਕੇ ਡੋਰ ਦੇ ਸ਼ਹਿਰ ਚ ਆਉਂਦੇ ਆ, ਉਦੋਂ ਡੀਸੀ ਸਾਹਿਬ ਕਿੱਥੇ ਹੁੰਦੇ ਆ?
ਟਰੱਕ ਤੇ ਰਾਤ ਨੂੰ ਆਉਂਦੇ, ਉਦੋਂ ਡੀਸੀ ਸਾਹਿਬ ਸੁੱਤੇ ਹੁੰਦੇ ਆ। ਹੁਣ ਤੁਸੀਂ ਕੀ ਚਾਹੁੰਦੇ ਆ, ਡੀਸੀ ਸਾਹਿਬ ਰਾਤ ਵੀ ਜਾਗਣ ਤੇ ਦਿਨੇ ਵੀ ਜਾਗਣ?
ਉਹ ਸਾਡੇ ਵੱਲੋਂ ਭਾਵੇਂ ਦਿਨੇ ਵੀ ਸੁੱਤੇ ਰਹਿਣ, ਪਰ ਜ਼ਮੀਰ ਨੂੰ ਥੋੜਾ ਜਿਹਾ ਜਗਾਉਣ। ਉਹ ਜੇ ਸਰਕਾਰ ਚਾਹਵੇ ਨਾ ਤੇ ਇੱਕ ਗੋਟ ਵੀ ਚਾਈਨਾ ਡੋਰ ਦਾ ਪੰਜਾਬ 'ਚ ਨਹੀਂ ਆ ਸਕਦਾ। ਆ ਜਿਹੜਾ ਲੋਕਾਂ ਦਾ ਇੰਨਾ ਨੁਕਸਾਨ ਹੋਣ ਡਿਆ ਨਾ, ਉਹ ਤੇ ਹੁਣੋਂ ਬਚੇ।
ਸਹੀ ਗੱਲ ਆ ਭਾਊ ਜੀ, ਮੈਨੂੰ ਤਾਂ ਲੱਗਦਾ ਆਪਾਂ ਨੂੰ ਸਰਕਾਰ ਹੀ ਸ਼ਦਾਈ ਬਣਾਉਣ ਡਈ ਆ। ਪਹਿਲਾਂ ਗੈਰ ਕਾਨੂੰਨੀ ਚੀਜ਼ਾਂ ਚਲਾਉਂਦੀ ਆ, ਫਿਰ ਆਪ ਹੀ ਫੜਨ ਡਹਿ ਪੈਂਦੀ ਆ।
ਉਤੋਂ ਪੁਲਿਸ ਨੂੰ ਘੱਲ ਦਿੰਦੇ। ਉਹ ਪੁਲਿਸ ਐਵੇਂ ਨਹੀਂ ਬਦਨਾਮ, ਇਹ ਮਾੜੇ ਬੰਦਿਆਂ ਦੇ ਜ਼ੋਰ ਚਲਾਉਂਦੀ ਆ ਤੇ ਤਗੜਿਆਂ ਦੀ ਯਾਰ ਆ।
ਲੈ ਬਸ ਇੰਨੀ ਕੁ ਗੱਲ ਸੀ, ਤੇ ਕੋਈ ਨਹੀਂ, ਤੁਹਾਡੇ ਨਾਲ ਯਾਰੀ ਪਾ ਲੈਂਦੇ ਆ। ਲਿਆਓ, ਕੱਢੋ ਚਾਹ ਪਾਣੀ।
ਚਾਹ ਪਾਣੀ, ਚਾਹ ਤੇ ਨਹੀਂ ਆ, ਪਾਣੀ ਕੱਢ ਦਈਏ ਨਹਿਰ ਚੋਂ, ਵਾਧੂ ਆ।
ਆਹੋ, ਇਹ ਵੀ ਸਹੀ ਹੈ।
ਆ ਵੇਖ ਲਾ ਭਾਊ, ਇਸੇ ਕਰਕੇ ਤੇ ਮਾੜੇ ਬੰਦੇ ਨਾਲ ਯਾਰੀ ਨਹੀਂ ਪੈਂਦੀ, ਫਿਰ ਤਕੜੇ ਨਾਲ ਯਾਰੀ ਪੈਣੀ।
ਸਿਆਣੇ ਹੁੰਦੇ ਨੇ, ਪੁਲਿਸ ਦੀ ਯਾਰੀ ਵੀ ਚੰਗੀ ਤੇ ਦੁਸ਼ਮਣੀ ਵੀ।
ਨਹੀਂ, ਇਹ ਵੀ ਗੱਲ ਸਹੀ ਆ ਭਾਊ ਜੀ ਤੁਹਾਡੀ।
ਉਹ ਭਰਾਵਾ, ਤੂੰ ਮੈਨੂੰ ਇੱਕ ਵਾਰੀ ਦੱਸ ਵੀ ਤੂੰ ਉਹਦੇ ਵੱਲ ਆ ਕਿ ਮੇਰੇ ਵੱਲ ਆ?
ਮੈਂ ਸੱਚ ਚੱਲਿਆ।
ਸਹੀ ਆ, ਫੇ ਇਹਦੇ ਨਾਲ ਪਾ ਲਓ ਯਾਰੀ। ਇਹਨੇ ਤੇ ਮਟਰ ਵੀ ਵੇਚੇ ਆ,
ਉਹ ਮਟਰ ਤੇ ਯਾਰ ਕੀ ਮਹਿੰਗੇ ਬੜੇ ਵਿਕੇ ਆ। ਕਿੰਨੇ ਵੇਚੇ ਆ? ਇੰਨੇ ਵੇਚੇ ਆ?
70 ਰੁਪਈਏ ਵੇਚੇ ਆ।
ਉਹ ਫਿਰ ਤਾਂ ਤੂੰ ਆਪਣਾ ਭਰਾ ਹੀ ਹੋਇਆ ਕਿ। ਉਹ ਇੱਧਰ ਆ, ਕਿੱਧਰ ਖੱਜਲ ਹੋਣ ਡਿਆ ਵਾ?
ਕੋਈ ਨਹੀਂ, ਇੱਧਰ ਆ ਜਾਂਦੇ ਆ, ਡੋਰ ਦਵਾ ਦੋਗੇ ਨਾ?
ਉਹ ਕੋਈ ਨਹੀਂ, ਦਵਾ ਦਾਂਗੇ ਤੈਨੂੰ ਡੋਰ। ਉਹ ਰੇਟ 70 ਹੀ ਲੱਗਾ ਸੀ ਨਾ।
ਰੇਟ ਤੇ 70 ਲੱਗਾ ਸੀ, ਪਰ ਲਾਏ ਆਪਾਂ 5 ਕੁ ਮਰਲੇ ਸੀ।
ਉਹ ਬੱਲੇ ਉਹ ਤੇਰੇ ਸ਼ਾਹੂਕਾਰਾ, ਫੇਰ ਇੱਧਰ ਨਾ ਆਈ, ਇੱਧਰ ਹੀ ਰਹੀਂ।
ਭਾਊ ਜੀ, ਤੁਸੀਂ ਅਜੇ ਤੱਕ ਡੋਰ ਹੀ ਨਹੀਂ ਲਈ। ਮੈਂ ਉਧਰ ਤੋੜਾ ਫੁੱਲਿਆਂ ਤੇ ਮੂੰਗਫਲੀਆਂ ਦਾ ਤੋਲ ਵੀ ਦਿੱਤਾ ਵਾ।
ਉਹ ਮਰਲੇ ਤੂੰ 5 ਕੀ ਲਾਏ ਆ ਤੇ ਤੋੜੇ ਤੋੜੇ ਤੂੰ ਮੌਫਲੀਆਂ ਤੇ ਲੈਣ ਡਿਆ ਵਾ। ਉਹ ਚੱਲ ਭਾਊ, ਤੂੰ ਆਪਣੀ ਦੁਕਾਨ ਤੇ ਚੱਲ, ਇਹਨਾਂ ਨੂੰ ਮੈਂ ਦਵਾਉਣਾ ਸਸਤਾ ਸਮਾਨ।
ਉਹ ਕੋਈ ਗੱਲ ਨਹੀਂ, ਅਸੀਂ ਵੀ ਇਹਨੂੰ ਸਵੱਲਾ ਦੇਵਾਂਗੇ। ਤੂੰ ਮੋਦੀ ਖਾਨੇ ਨਹੀਂ ਲੱਗਾ। ਆ ਵੇਖੋ ਭਾਜੀ ਡੋਰ।
ਉਹ ਛੱਡ, ਉਹ ਕਿਹੜੀ ਡੋਰ ਲੈਣੀ ਮੇਰੇ ਭਤੀਜ ਨੇ?
ਮੋਨੋਫਿਲ।
ਹੈਗੀ ਤੇਰੇ ਕੋਲ ਮੋਨੋਫਿਲ?
ਨਹੀਂ ਨਹੀਂ, ਉਹ ਤੇ ਹੈ ਨਹੀਂ, ਉਹ ਤੇ ਆਪੇ ਕਿਹਾ ਸੀ ਚਾਈਨਾ ਡੋਰ ਆ।
ਲੈ, ਜਿਹੜੀ ਚੀਜ਼ ਲੈਣੀ ਉਹ ਤੇਰੇ ਕੋਲ ਹੈ ਹੀ ਨਹੀਂ ਹੈ। ਉਹ ਚਲੋ ਆਓ, ਮੈਂ ਤੁਹਾਨੂੰ ਦਵਾਉਣਾ ਵਾ।
ਤੇ ਮੋਨੋਫਿਲ ਵੀ ਚਾਈਨਾ ਡੋਰ ਹੁੰਦੀ ਆ। ਹੁਣ ਇਹਦੇ ਚਾਈਨਾ ਡੋਰ ਫੜਦਾ ਫਿਰਨ ਡਿਆ, ਹੁਣ ਤੇਰੇ ਕੋਲ ਚਾਈਨਾ ਡੋਰ ਕਿੱਥੋਂ ਆ ਗਈ?
ਤੇ ਜਿਹੜੀ ਹੁਣ ਫੜੀ ਆ ਉਹਦਾ ਕੀ ਕਰੀਏ? ਉਹ ਹੁਣ ਚਾਈਨਾ ਵਾਪਸ ਮੁੜ ਕੇ ਆਈਏ? ਉਹ ਹੁਣ ਇੱਥੇ ਕਿਤੇ ਵਰਤਣੀ ਆ? ਉਹ ਚਲੋ ਆਓ, ਤੁਹਾਨੂੰ ਦਵਾਵਾਂ।
ਉਹ ਭਾਊ ਜੀ, ਮੇਰੀ ਗੱਲ ਤੇ ਸੁਣੋ। ਉਹ ਭਾਊ ਕੈਬਿਆ।
ਉਹ ਕੈਬਾ ਨਹੀਂ, ਕੇਬਾ ਵਾ ਮੇਰਾ ਨਾਂ।
ਉਹ ਭਾਊ ਕੇਬਿਆ, ਅੱਖਾਂ ਤੇਰੀਆਂ ਖੁੱਲੀਆਂ ਨੇ, ਮੱਤ ਤੇਰੀ ਸੌਂ ਗਈ ਆ। ਉਹ ਹੁਣੇ ਇੰਨੀਆਂ ਸਿੱਖਿਆ ਵਾਲੀਆਂ ਗੱਲਾਂ ਕੀਤੀਆਂ ਵਾ, ਹੁਣ ਇਹ ਕਿੱਧਰ ਚਲ ਗਈ ਤੁਹਾਡੀ ਮੱਤ?
ਉਹ ਭਾਊ, ਅੱਜ ਕੱਲ ਨਹੀਂ ਕੋਈ ਫ੍ਰੀ ਦੀ ਸਿੱਖਿਆ ਲੈਂਦਾ ਜਿੰਨਾ ਤੱਕ ਅਗਲੇ ਦੇ ਘਰ ਨਹੀਂ ਪੈਂਦੀ। ਕੋਈ ਨਹੀਂ, ਵਢਾਉਂਦੇ ਦੇ ਮੁੰਡੇ ਨੂੰ ਉਂਗਲਾਂ, ਫਿਰ ਪਤਾ ਲੱਗੂ ਇਹਨੂੰ।
ਕਿਉਂ, ਸੁਣ ਲਿਆ ਈ? ਓਏ ਉਂਗਲਾਂ ਦੀ ਥਾਂ ਤੇ ਗਲ ਵੀ ਹੋ ਸਕਦਾ ਵਾ।
ਹਾਂ ਭਾਊ ਜੀ, ਇੱਕ ਮਿੰਟ, ਆਪਾਂ ਕਿੰਨੇ ਨੂੰ ਦੇਣਾ ਗੱਟੂ?
ਓਏ ਉਹੀ ਕਿ 850 ਨੂੰ।
ਹਾਂ, ਤੇ ਚਰਖੜੀ?
ਉਹੀ 400, 450 ਦੀ।
ਹੈਂ, ਹੈ ਵੀ ਸਸਤੀ ਤੇ ਨੁਕਸਾਨ ਵੀ ਕੋਈ ਨਹੀਂ। ਚੱਲ ਛੱਡ ਮੁੰਡੇ ਦੀ ਬਾਂਹ, ਵੱਡਾ ਤੂੰ ਇਹਦਾ ਚਾਚਾ, ਅਸੀਂ ਨਹੀਂ ਲੈਣਾ ਗੱਟੂ ਗੁੱਟੂ। ਆਹ ਲੈਣੀ ਡੋਰ।
ਮੈਂ ਨਹੀਂ ਲੈਣੀ ਚਰਖੜੀ।
ਉਹ ਤੂੰ ਕਿਉਂ ਨਹੀਂ ਲੈਣੀ ਚਰਖੜੀ? ਇੱਧਰ ਫੜਾ ਓਏ, ਕਿਉਂ ਨਹੀਂ ਲੈਣੀ ਚਰਖੜੀ? ਉਹ ਭਾਊ ਜੀ, ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡਾ ਕੰਮ ਕਿਉਂ ਨਹੀਂ ਚੱਲਦਾ। ਉਹ ਇਹੋ ਜਿਹੇ ਜਵਾਕਾਂ ਕਰਕੇ ਸਾਡਾ ਕੰਮ ਬੱਝਾ ਵਾ। ਸਾਰੇ ਨੁਕਸਾਨ ਦੀ ਜੜ ਇਹ ਆ।
ਇਹ ਆ?
ਆਹੋ।
ਆ ਫੜਾਓ ਯਾਰ ਚਰਖੜੀ। ਕਿਉਂ ਨਹੀਂ ਲੈਣੀ ਚਰਖੜੀ? ਲੈ, ਲੈ ਚਰਖੜੀ। ਨਹੀਂ ਲੈ, ਲੈ ਫਿਰ ਲੱਕ 'ਚ ਹੀ ਲੈ।
ਲਓ ਜੀ, ਚਾਈਨਾ ਡੋਰ ਦੇ ਉੱਤੇ ਉਹਨਾਂ ਦਾ ਬੜਾ ਵਧੀਆ ਵੀਡੀਓ ਸੀ ਤੇ ਉਹ ਪੁਲਿਸ ਵਾਲਾ ਵੀ ਵਿੱਚ ਰਲ ਗਿਆ। ਤਾਂ ਹੀ ਸਿਆਣੇ ਆਂਹਦੇ ਨੇ, ਨਾ ਇਹਨਾਂ ਦੀ ਯਾਰੀ ਚੰਗੀ ਤੇ ਨਾ ਦੁਸ਼ਮਣੀ। ਤੇ ਬਾਕੀ ਇਹ ਕਿ ਚਾਈਨਾ ਡੋਰ ਆਪਾਂ ਇਹਦੇ ਚ ਚਲੋ ਇੱਕ ਫਨ ਸੀ, ਮਜ਼ਾਕ ਸੀ। ਆਪਾਂ ਵੇਖਿਆ ਕਿ ਬਸੰਤ ਪਾਕਿਸਤਾਨ ਇੱਧਰ ਲਹਿੰਦੇ ਪੰਜਾਬ ਦੇ ਵਿੱਚ ਇੱਥੇ ਪਾਬੰਦੀ ਹੀ ਇਸ ਕਰਕੇ ਲੱਗੀ ਸੀ ਕਿ ਡੋਰਾਂ ਦੀ ਵਜ੍ਹਾ ਤੋਂ ਬਹੁਤ ਜ਼ਿਆਦਾ ਨੁਕਸਾਨ ਲੋਕਾਂ ਦਾ। ਔਰ ਦੂਰ ਕੀ ਜਾਣਾ ਹੈ, ਮੇਰੇ ਚਾਚੂ ਸਨ, ਉਹਨਾਂ ਦੇ ਨੱਕ ਦੇ ਉੱਤੇ ਇੰਜ ਮਤਲਬ ਕੱਟ ਲੱਗਾ ਸੀ ਡੋਰ ਦਾ, ਮੋਟਰਸਾਈਕਲ ਤੇ ਜਾਂਦਿਆਂ ਉਹਨਾਂ ਦੇ ਡੋਰ ਫਿਰੀ ਸੀ। ਉਹਨਾਂ ਮਤਲਬ ਫੌਤ ਹੋ ਗਏ ਨੇ। ਤੇ ਉਹ ਨਾ ਉਹਨਾਂ ਦਾ ਇੱਥੇ ਇੰਜ ਪੂਰਾ ਨਿਸ਼ਾਨ ਸੀ। ਤੇ ਇਹ ਚੀਜ਼ ਜਿਹੜੀ ਹੈ ਫਿਰ ਰੀਸੈਂਟਲੀ ਆ ਕੁਝ ਸਾਲ ਹੀ ਹੋਏ ਨੇ, 3 ਕੁ 4 ਸਾਲ ਹੋਏ ਨੇ ਸ਼ਾਇਦ, ਉੱਧਰ ਵੀ ਖਬਰ ਇੱਕ ਮੁੰਡਾ, ਜਵਾਨ ਮੁੰਡਾ ਸੀ ਤੇ ਮੋਟਰਸਾਈਕਲ ਤੇ ਜਾਣ ਡਿਆ ਸੀ ਤੇ ਉਹਦੇ ਗਲ ਦੇ ਵਿੱਚ ਡੋਰ ਫਿਰ ਗਈ ਸੀ ਤੇ ਸ਼ਾਹ ਰਗ ਕੱਟੀ ਗਈ, ਬਚਿਆ ਹੀ ਨਹੀਂ ਸੀ, ਉੱਥੇ ਤੜਫ ਤੜਫ ਕੇ ਵਿਚਾਰਾ ਜਿਹੜਾ। ਤੇ ਇਹ ਚੀਜ਼ਾਂ ਜਿਹੜੀਆਂ ਨਾ ਮਤਲਬ
ਕਾਫੀ ਇਹੋ ਜਿਹੀਆਂ ਖਬਰਾਂ ਸੁਣਨ ਚ ਆਈਆਂ ਨੇ, ਇੱਕ ਬੱਚਾ ਛੱਤ ਤੇ ਗੁੱਡੀ ਫੜਦਾ ਫੜਦਾ ਛੱਤ ਤੋਂ ਥੱਲੇ ਜਾ ਡਿੱਗਿਆ।
ਉਹ ਤਾਂ ਇੱਕ ਚਲੋ ਡਿਫਰੈਂਟ ਚੀਜ਼ ਹੈ ਨਾ ਕਿ ਮਤਲਬ ਉਹਦਾ ਇਹ ਡਿਫਰੈਂਟ ਕੇਸਿਸ ਨੇ, ਡੋਰ ਦੇ ਵੀ ਬੜੇ ਬਹੁਤ ਸਾਰੇ ਕੇਸਿਸ ਜਿਹੜੇ ਜਿਹਦੀ ਵਜ੍ਹਾ ਤੋਂ ਫਿਰ ਉਹਨਾਂ ਤੇ ਪਾਬੰਦੀ ਲੱਗੀ। ਈਵਨ ਕਿ ਬਸੰਤ ਜਿਹੜੀ ਹੈ, ਉਹਦੇ ਉੱਤੇ ਹੀ ਬੈਨ ਕਰ ਦਿੱਤਾ ਗਿਆ ਉਹਨੂੰ ਲਹਿੰਦੇ ਪੰਜਾਬ ਦੇ ਵਿੱਚ। ਆ ਹੁਣ ਸੁਣਨ ਚ ਆਇਆ ਕਿ ਐਤਕਾਂ ਫੇਰ CM ਜਿਹੜੀ ਹੈ ਉਹਨੇ ਅਲਾਓ ਕੀਤਾ ਹੈ ਬਸੰਤ ਵਾਸਤੇ, ਲੇਕਿਨ ਉਹਦੀ ਕੁਛ ਇਹੀ ਨੇ ਕਿ ਡੋਰਜ਼ ਵਗੈਰਾ ਇਹੋ ਜਿਹੀਆਂ ਇਸਤੇਮਾਲ ਨਾ ਕੀਤੀਆਂ ਜਾਣ।
ਕੋਈ ਉਹਦੇ ਸ਼ਰਾਇਤ ਹੋਣਗੇ।
ਹਾਂ, ਬਿਲਕੁਲ। ਤੇ ਬਾਕੀ ਜਿਹੜਾ ਇਹ
ਹਾਂ, ਜ਼ਿਆਦਾਤਰ ਜਦੋਂ ਅਸੀਂ ਨਿੱਕੇ ਹੁੰਦੇ ਸੀ, ਜ਼ਿਆਦਾਤਰ ਜਦੋਂ ਮੌਸਮ ਬਹਾਰ ਦਾ ਮੌਸਮ ਆਉਂਦਾ ਸੀ ਨਾ, ਉਸ ਤੋਂ ਪਹਿਲੇ ਬਸੰਤ ਮੇਲਾ ਲੱਗਦਾ ਹੁੰਦਾ ਸੀ।
ਹਾਂ, ਲੋਹੜੀ ਦਾ ਮੇਲਾ ਜਿਹੜਾ ਇਹ ਹੁੰਦਾ ਹੁੰਦਾ ਸੀ ਤੇ ਲੱਗਦਾ ਸੀ ਤੇ ਉਹ ਲੋਕੀ ਜਿਹੜਾ ਉਹਨੂੰ ਬੜਾ ਜੋਸ਼ੋ ਖਰੋਸ਼ ਨਾਲ ਜਿਹੜਾ ਇਹ ਉਹ ਮਨਾਉਂਦੇ ਸਨ, ਕਰਦੇ ਹੁੰਦੇ ਸਨ।
ਘਰ ਦੀਆਂ ਛੱਤਾਂ ਦੇ ਉੱਤੇ ਬੜੀਆਂ ਰੌਣਕਾਂ, ਅਲੱਗਾ ਕਿਸਮ ਦੀਆਂ ਡਿਸ਼ਾਂ ਬਣਾ ਕੇ ਛੱਤਾਂ ਤੇ ਲੈ ਜਾਣੀਆਂ, ਉੱਥੇ ਖਾਣਾ ਪੀਣਾ ਤੇ ਬਸੰਤ ਬਾਜ਼ੀ ਮਨਾਣੀ, ਬਹੁਤ ਅੱਛਾ ਲੱਗਦਾ ਸੀ।
ਰੌਣਕਾਂ, ਬੜਾ ਮੇਲਾ ਚਲੋ ਜੀ, ਬਾਕੀ ਵਧੀਆ ਸੀ ਵੀਡੀਓ, ਮਜ਼ਾ ਆਇਆ ਵੀਡੀਓ ਵੇਖਣ ਦਾ। ਆਪਾਂ ਅਗਲੀ ਵੀਡੀਓ ਦੇ ਵਿੱਚ ਆਉਂਦੇ ਹਾਂ ਜੀ, ਤੇ ਰੱਖੋ ਤੁਸੀਂ ਆਪਣਾ ਖਿਆਲ।